ਇਹਨਾਂ ਨੇ ਜਦੋਂ ਪਰਚੇ ਦਰਜ ਕੀਤੇ ਨਾ, let's ਸੇ ਖਹਿਰੇ ਤੇ ਕੀਤਾ ਪੰਜ, ਆਸ਼ੂ ਤੇ ਕੀਤਾ, ਸੋਨੀ ਤੇ ਕੀਤਾ, ਉਹਦੇ ਤੇ ਕੀਤਾ, ਇਹਦੇ ਤੇ ਕੀਤਾ, ਮਾਲੀ ਤੇ ਕੀਤਾ, ਜਿਹੜਾ ਬੋਲੇ ਉਹਦੇ ਤੇ ਕੀਤਾ। ਇਹ ਇੱਕ ਮੈਸੇਜ ਜਾਂਦਾ ਵਾ ਆਪੋਜੀਸ਼ਨ ਵਿੱਚ ਕਿ ਬਚ ਜਾਓ, ਨਹੀਂ ਤਾਂ ਤੁਹਾਨੂੰ ਵੀ ਅਸੀਂ ਅੰਦਰ ਡੱਕ ਕੇ। ਈਡੀ ਨੇ ਜਿਹੜਾ ਮੇਰੀ ਅਟੈਚਮੈਂਟ ਕੀਤੀ, ਇਹ ਪੰਜਾਬ 'ਚ ਬਾਕੀਆਂ ਨੂੰ ਸੁਨੇਹਾ ਦਿੱਤਾ ਕਿ ਪਲੀਜ਼ ਬੀ ਕੇਅਰਫੁਲ, ਨਹੀਂ ਤਾਂ ਅਸੀਂ ਤੁਹਾਡੇ ਉੱਤੇ ਵੀ ਨਿਗਾਹ ਰੱਖਾਂਗੇ।
ਬਿਲਕੁਲ
ਸੋ ਪੋਲੀਟੀਕਲ ਓਪੋਨੈਂਟਸ ਜਿਹੜੇ ਹੁੰਦੇ ਨੇ ਜਾਂ ਜਿਹੜੇ ਆਪੋਜੀਸ਼ਨ ਹੈ ਪੰਜਾਬ ਦੇ ਵਿੱਚ, ਉਹ ਵੀ ਤਾਂ ਬੰਦੇ ਹੀ ਨੇ ਨਾ। ਉਹ ਕੋਈ ਵਿਚਾਰੇ, ਕੀ ਕਹਿੰਦੇ ਹੁੰਦੇ, ਕੋਈ ਐਕਸਟਰਾ ਹਿਊਮਨ ਬੀਇੰਗਸ ਤਾਂ ਹੈ ਨਹੀਂਗੇ। ਸੋ ਹਰ ਇੱਕ ਦੇ ਘਰ ਵਿੱਚ ਨਾ ਜਿਹੜਾ ਤੁਹਾਡਾ ਪਰਿਵਾਰ ਹੁੰਦਾ, ਚਲੋ ਮੈਂ ਬਹੁਤ ਸਮਝਦਾ ਕਿ ਜੀ ਮੈਂ ਆਪਣਾ ਬੇਬਾਕੀ ਨਾਲ ਲੜ ਰਿਹਾ, ਮੇਰੇ ਪਿੱਛੇ ਵੀ ਫੈਮਿਲੀ ਹੈ ਨਾ, ਮੇਰੀ ਘਰ ਵਾਲੀ ਹੈ, ਮੇਰੇ ਵਾਈਫ ਆ, ਮੇਰੇ ਬੇਟਾ, ਮੇਰੀ ਬੇਟੀ ਆ, ਅਗਾਂਹ ਛੋਟੇ ਛੋਟੇ ਬੱਚੇ ਆ। ਜਦੋਂ ਉਹ ਦੇਖਦੇ ਨੇ ਕਿ ਸਾਡੇ ਜਿਹੜਾ ਪਰਿਵਾਰ ਦੇ ਮੈਂਬਰ ਨੂੰ ਚੱਕ ਕੇ ਅੰਦਰ ਜੇਲ੍ਹ ਸੁੱਟਤਾ, ਤੇ ਉਹਨਾਂ ਦੇ ਉੱਤੇ ਨਾ ਦਹਿਸ਼ਤ ਪੈਂਦੀ ਹੈ।
ਬਿਲਕੁਲ।
ਸੋ ਦੇਅਰਫੋਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਿਲਕੁਲ ਬੀਜੇਪੀ ਦੀ ਤਰਜ਼ ਤੇ ਆਪੋਜੀਸ਼ਨ ਨੂੰ ਗੈਗ ਕੀਤਾ ਵਾ, ਉਹਨੂੰ ਧਮਕਾਇਆ ਵਾ।